ਤੂੰ ਅੰਗਰੇਜ਼ੀ ਵਾਲੀ ਬੋਲਦਾ, ਮੈਨੂੰ ਆਉਂਦੀ ਨਹੀਂ ਇੰਨੀ। ਦਾਦੇ ਵੀ ਝਿੜਕ ਦਿੰਦੇ ਨੇ, ਤਾਏ ਚਾਚੇ ਵੀ। ਉੱਥੇ ਉਹ ਨੌਂ ਇੱਕ ਇੱਕ ਚੱਲਦਾ, ਕਹਿੰਦੇ ਉਹ ਮਿਲਾ ਦਿੰਦੇ ਨੇ। ਉੱਧਰ ਤਾਂ ਬਰਗਰ ਪੀਜੇ ਚੱਲਦੇ ਨੇ, ਇੱਥੇ ਫਿਰ ਕੀ ਖਾਂਦੇ?
ਇੱਥੇ ਪੀਜ਼ਾ ਐਵੇਂ ਹੀ ਆ ਇੱਥੇ ਤਾਂ। ਗੋਰਿਆਂ ਨੂੰ ਦਫਾ ਕਰੋ।
ਆਏ ਹਾਏ ਹਾਏ, ਤੇ ਤੁਸੀਂ ਤਾਂ ਰਹਿੰਦੇ ਹੀ ਗੋਰਿਆਂ 'ਚ, ਫਿਰ ਉਧਰੋਂ ਕਿਵੇਂ ਦਫਾ ਕਰੋਗੇ? ਨਹੀਂ, ਕੀ ਮਹਿਸੂਸ ਹੋਇਆ? ਕਿਉਂਕਿ ਯੋਗਰਾਜ ਜੀ ਤੇ ਬੜੇ ਸਖਤ ਮਿਜਾਜ ਨੇ ਤੇ ਬੜੇ ਉਹ ਪਿਆਰ ਵੀ ਬਹੁਤ ਕਰਦੇ ਨੇ ਤੁਹਾਨੂੰ।
ਹੂੰ। ਹਾਂ, ਅਸੀਂ ਫਰੈਂਡ ਬਣ ਗਏ ਸੀ।
ਅੱਛਾ, ਪੱਕੀ ਯਾਰੀ ਪੈ ਗਈ ਯੋਗਰਾਜ ਜੀ ਨਾਲ? ਹਾਂ, ਕਿਉਂਕਿ ਜਿਹੜਾ ਬੱਚਾ ਹੁੰਦਾ ਨਾ, ਉਹਦਾ ਮਨ ਬੜਾ ਸਾਫ਼ ਹੁੰਦਾ, ਉਹ ਸੱਚੀ ਗੱਲ ਦੱਸਦਾ।
ਹੂੰ।
ਕਿੱਦਾਂ ਦੇ ਹੁੰਦੇ ਨੇ ਆਰਟਿਸਟ, ਫੇਕ ਹੁੰਦੇ ਆ ਜਾਂ ਅਸਲੀ? ਅੱਛਾ, ਗੋਰੀਆਂ ਕੁੜੀਆਂ ਕੜੀਆਂ ਤਾਂ ਨਹੀਂ ਮੈਸੇਜ ਕਰਨ ਲੱਗ ਪਈਆਂ?
ਵਾਹ। ਕੀ?
ਗੋਰੀਆਂ ਕੁੜੀਆਂ ਵੀ ਮੈਸੇਜ ਕਰਦੀਆਂ? ਇੰਸਪਾਇਰ ਹੁੰਦੇ ਹੋ ਜਾਂ ਉਹਦੀ ਜਿਹੜੀ ਚੀਜ਼ ਆ ਤੁਸੀਂ ਆਪਣੇ ਅੰਦਰ ਲਿਆਉਣ ਦੀ ਕੋਸ਼ਿਸ਼ ਕਰਦੇ ਹੋ?
ਅਣਖੀ।
ਅਣਖੀ ਸੀ, ਅਣਖੀ ਆ ਗੀਤ ਜੱਟ ਦੇ।
ਹੂੰ।
ਐਸੇ ਕਲਾਕਾਰ ਦੇ ਨਾਲ ਜਿਹਦੀ ਉਮਰ ਤਾਂ ਬੇਹੱਦ ਛੋਟੀ ਹੈ, ਪਰ ਕੰਮ ਉਹ ਵੱਡੇ ਕਰਦਾ, ਵੱਡੇ ਵੱਡੇ ਕਲਾਕਾਰਾਂ ਦੇ ਨਾਲ ਉਹ ਨਜ਼ਰ ਆਉਂਦਾ, ਵੱਡੀਆਂ ਵੱਡੀਆਂ ਫਿਲਮਾਂ ਵੀ ਕਰ ਰਿਹਾ। ਗੱਲ ਉਹਦੀ Pollywood ਤੱਕ ਨਹੀਂ, ਹਾਲੀਵੁੱਡ ਤੱਕ ਹੁੰਦੀ ਹੈ। ਨਾਮ ਦੀ ਗੱਲ ਕਰੀਏ ਤਾਂ ਬੱਚੇ ਸਾਡੇ ਦੋਸਤ ਵੀਰ ਦਾ ਨਾਮ ਹੈ ਅਰਮਾਨ ਔਜਲਾ, ਤੇ ਔਜਲੇ ਤੁਹਾਨੂੰ ਪਤਾ ਅੱਜ ਕੱਲ੍ਹ ਸਾਰੇ ਪਾਸੇ ਛਾਏ ਪਏ ਨੇ। ਤੇ ਇਸ ਔਜਲੇ ਨਾਲ ਵੀ ਗੱਲਬਾਤ ਕਰਦੇ ਹਾਂ, ਹਾਲ ਚਾਲ ਪੁੱਛਦੇ ਹਾਂ, ਕੀ ਕਹਿੰਦੇ ਨੇ ਔਜਲਾ ਸਾਹਿਬ, ਜਾਨੀ ਕਿ ਅਰਮਾਨ ਔਜਲਾ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ। ਵਧੀਆ, thank you for bringing me here.
ਆ ਯਾਰ, ਤੂੰ ਅੰਗਰੇਜ਼ੀ ਵਾਲੀ ਬੋਲਦਾ, ਮੈਨੂੰ ਆਉਂਦੀ ਨਹੀਂ ਇੰਨੀ। ਹੋਰ ਠੀਕ ਠਾਕ ਹੋ?
ਹੂੰ।
ਅੱਛਾ, ਕਿਵੇਂ ਸ਼ੌਂਕ ਪਿਆ ਕਲਾਕਾਰੀ ਦਾ, ਅਦਾਕਾਰੀ ਦਾ? ਫੈਮਿਲੀ 'ਚ ਸੀਗਾ ਕੋਈ?
ਕਰੋਨੇ 'ਚ ਜਦੋਂ ਹੋਈ ਸੀ ਕਰੋਨਾ, ਉਹਦੇ ਵਿੱਚ ਮੈਂ ਉੱਦਾਂ ਹੀ ਸ਼ੀਸ਼ੇ 'ਚ ਐਕਟਿੰਗ ਕਰੀ ਗਿਆ।
ਹੂੰ, ਅੱਛਾ।
ਫਿਰ ਜਿੱਦਾਂ ਹੋਰ ਕੁਛ ਸੀਗਾ ਨਹੀਂ ਕਰਨ ਲਈ ਘਰੇ, ਫਿਰ ਮੈਂ ਵੀਡੀਓਆਂ ਬਣਾਉਣ ਲੱਗ ਪਿਆ।
ਹੂੰ ਹੂੰ ਅੱਛਾ, ਵੀਡੀਓ ਕਿਹੜੀਆਂ ਬਣਾਉਂਦਾ ਸੀ?
ਫਿਰ ਵੀਡੀਓਆਂ ਤੋਂ ਫਨੀ ਜਿਹੀਆਂ ਜਿਵੇਂ ਯਾ
ਅੱਛਾ, ਨਹੀਂ ਆਪ ਹੀ ਕਨਸੈਪਟ ਬਣਾ ਲੈਂਦੇ ਸੀ ਮਤਲਬ ਕਿ ਕਾਪੀ ਕਰਦੇ ਸੀ ਕਿਸੇ ਦੇ ਆਈਡੀਆ ਜਦੋਂ?
ਨੇ ਕਈ, ਹਾਂ। ਪਹਿਲਾਂ ਪਹਿਲਾਂ ਤਾਂ ਥੋੜ੍ਹਾ ਜਿਹਾ ਕਾਪੀ, ਪਰ ਫਿਰ
ਅੱਛਾ, ਠੀਕ ਹੈ। ਤੇ ਫਿਰ ਪੰਜਾਬੀ ਦੀ ਕਿਵੇਂ, ਕਿਉਂਕਿ ਜਿਹੜੇ ਬਾਹਰ ਰਹਿੰਦੇ ਆ, ਤੁਹਾਡਾ ਜਨਮ ਫਿਰ ਬਾਹਰ ਹੀ ਹੋਇਆ, ਮਤਲਬ ਬੋਰਨ?
ਹੂੰ ਹੂੰ ਕੈਨੇਡਾ।
ਵੈਸੇ ਕਿੱਥੋਂ ਬੈਕਗ੍ਰਾਉਂਡ ਤੁਹਾਡਾ, ਪੰਜਾਬ 'ਚ ਕਿਹੜੀ ਜਗ੍ਹਾ ਤੋਂ ਹੋ ਤੁਸੀਂ?
ਮੁਠੱਡਾ ਖੁਰਦ।
ਅੱਛਾ, ਕੀ ਬਾਤ ਹੈ। ਉਧਰ ਨੇੜੇ ਹੀ ਹੈ ਮੈਂ ਹਸਨਪੁਰ, ਅੱਜ ਦੱਸ ਰਹੇ ਸੀ ਤੁਹਾਡੇ ਫੈਮਿਲੀ ਉਧਰ ਚਮਕੀਲਾ ਸਾਹਿਬ ਦੇ ਵੀ ਜਾ ਕੇ ਆਏ ਹੋ ਅੱਜ?
ਹੂੰ ਹੂੰ ਰੋਡ 'ਤੇ ਹੀ ਮਰੇ ਸੀ।
ਹਾਂ, ਤੇ ਕਿਵੇਂ ਪਤਾ ਚਮਕੀਲਾ ਸਾਹਿਬ ਕੌਣ ਸੀ?
ਹੂੰ ਉਹ ਤਾਂ ਇੰਨਾ ਪਤਾ ਨਹੀਂ, ਪਰ ਪਤਾ ਸੀ ਸਿੰਗਰ, ਅਖਾੜਾ ਅਖੂੜਾ ਲਾਉਂਦੇ ਹੁੰਦੇ ਸੀ।
ਅੱਛਾ, ਹਾਂ, ਨਹੀਂ ਕਦੇ ਚੱਲਿਆ ਫਿਰ ਗੱਡੀ 'ਚ ਚਮਕੀਲਾ?
ਹੂੰ ਹੂੰ
ਜ਼ਿਆਦਾ ਫਿਰ ਕਿਹੜਾ ਵੱਜਦਾ ਫਿਰ ਗੱਡੀ 'ਚ?
ਕਰਨ ਔਜਲਾ ਵੀ ਚਲਾਈ ਚੱਲਦਾ।
ਔਜਲਾ ਔਜਲਾ ਹੀ ਜ਼ਿਆਦਾ ਸੁਣਦੇ ਆ ਹੈਂ, ਤੇ ਵਧੀਆ ਗੱਲ ਆ।
ਹੂੰ
ਅੱਛਾ, ਫਿਰ ਕਿਵੇਂ ਹੁਣ ਇੱਧਰ ਕਿਵੇਂ ਆਏ ਹੋ, ਮਤਲਬ ਪੰਜਾਬ ਕਿਵੇਂ ਆਉਣਾ ਬਣਿਆ, ਸਬੱਬ ਕਿਵੇਂ ਬਣਿਆ? ਕੀ ਕਿ ਵੈਸੇ ਹੀ ਵਿਆਹ ਵੂਹ ਦੇਖਣ ਆਏ ਸੀ?
ਹੂੰ ਨਹੀਂ, ਜਿੱਦਾਂ ਟ੍ਰਿਪ ਸੀ ਫੈਮਿਲੀ, ਅਸੀਂ ਕਦੇ ਵੀ ਲਾਈਕ ਮਾਸੀ ਤੇ ਮਾਂ ਮਾਮਾ ਹੁਣੀ ਆਏ ਨਹੀਂ ਸੀ ਇਕੱਠੇ, ਪਰ ਹੁਣ ਟਾਈਮ ਲੱਗਿਆ ਸੋ ਆ ਗਏ।
ਅੱਛਾ, ਠੀਕ ਹੈ। ਨਹੀਂ, ਪੰਜਾਬ ਆ ਕੇ ਕਿਵੇਂ ਲੱਗਦਾ? ਇੱਥੇ ਤਾਂ ਸਾਰਾ ਕੁਝ ਦੇਸੀ ਆ ਕੰਮ, ਮਤਲਬ ਇੱਥੇ ਤਾਂ ਬਾਹਰ ਇੱਕ ਗੱਲ ਇਹ ਕਹਿੰਦੇ ਵੀ ਬਾਹਰਲੇ ਜਿਹੜੇ ਜਵਾਕ ਹੁੰਦੇ ਨੇ, ਮਤਲਬ ਉਹ ਕਿਸੇ ਦੀ ਗੱਲ ਨਹੀਂ ਸੁਣਦੇ, ਸਹਾਰਦੇ ਨਹੀਂ ਗੱਲ।
ਹੂੰ ਹੂੰ
ਮਤਲਬ ਜਿੱਦਾਂ ਇੱਥੇ ਤਾਂ ਸਾਰੇ ਦਾਦੇ ਵੀ ਝਿੜਕ ਦਿੰਦੇ ਨੇ, ਤਾਏ ਚਾਚੇ ਵੀ, ਉੱਥੇ ਉਹ ਨੌਂ ਇੱਕ ਇੱਕ ਚੱਲਦਾ, ਕਹਿੰਦੇ ਉਹ ਮਿਲਾ ਦਿੰਦੇ ਨੇ।
ਹੂੰ ਨਹੀਂ, ਨਾਈਨ ਵਾਲਾ ਛਿੱਤਰ ਪੈਂਦੇ ਆ।
ਅੱਛਾ,
ਪਰ ਫਿਰ ਇੱਦਾਂ ਕਰਦੇ ਨਹੀਂ, ਪਰ ਇੱਥੇ ਟ- ਕੰਮ ਸੈੱਟ।
ਹੂੰ। ਅੱਛਾ, ਇੱਥੇ ਕਿਵੇਂ ਲੱਗਿਆ ਬੱਚਿਆਂ ਨਾਲ? ਕਿਉਂਕਿ ਤੁਸੀਂ ਤਾਂ ਅੰਗਰੇਜ਼ੀ ਬੋਲਦੇ, ਫਿਰ ਤੁਹਾਨੂੰ ਤਾਂ ਜ਼ਿਆਦਾ ਤੁਹਾਡੀ ਫੈਨ ਫੋਲੋਇੰਗ ਹੋਊਗੀ, ਤੁਹਾਨੂੰ ਮਿਲਦੇ ਹੋਣਗੇ ਵੀ ਯਾਰ ਅਰਮਾਨ ਔਜਲੇ ਨੂੰ ਮਿਲੀਏ, ਕਰਨ ਔਜਲੇ ਨੂੰ ਤਾਂ ਚਲੋ ਫੇਰ ਮਿਲ ਲਾਂਗੇ ਕਿਤੇ, ਮੁੰਡਾ ਬਾਹਰੋਂ ਆਇਆ।
ਅੰਗਰੇਜ਼ੀ ਤਾਂ ਮੈਂ ਘੱਟ ਹੀ ਬੋਲਦਾ ਕਿਉਂਕਿ ਫਿਰ ਪੰਜਾਬੀ ਬੋਲਦਾ।
ਠੀਕ ਆ। ਨਹੀਂ, ਇੱਥੇ ਆ ਕੇ ਜ਼ਿਆਦਾ ਫਿਰ ਕੀ ਖਾਧਾ ਪੀਤਾ? ਕਿਉਂਕਿ ਉੱਧਰ ਤਾਂ ਬਰਗਰ ਪੀਜ਼ੇ ਚੱਲਦੇ ਨੇ, ਇੱਥੇ ਫਿਰ ਕੀ ਖਾਧਾ?
ਇੱਥੇ ਪੀਜ਼ਾ ਐਵੇਂ ਹੀ ਆ ਇੱਥੇ ਤਾਂ।
ਉਹ ਨਹੀਂ, ਅੱਛਾ ਵੈਸੇ ਕੀ ਖਾਧਾ ਪੀਤਾ?
ਖਾਧਾ ਪੀਤਾ ਤਾਂ ਘੱਟ ਹੀ, ਕਿਉਂਕਿ ਚਾਟ ਪਾਪੜੀ ਇੱਕ ਵਾਰੀ ਖਾਧੀ ਸੀ।
ਅੱਛਾ, ਸਿਹਤ ਸੂਤ ਤਾਂ ਨਹੀਂ ਖਰਾਬ ਹੋਈ ਖਾ ਕੇ?
ਸਿੱਕ ਹੋ ਗਿਆ।
ਸਿੱਖ ਹੋ ਗਿਆ।
ਹੂੰ।
ਫਿਰ ਬ- ਕਈ ਤਾਂ ਪਾਣੀ ਵੀ ਉਧਰੋਂ ਲੈ ਕੇ ਆਉਂਦੇ ਆ, ਇਹ ਹੁੰਦਾ?
ਅਸੀਂ ਕਿੰਨਲੀ ਦਾ ਹੀ ਪੀਂਦੇ ਹਾਂ।
ਕਿੰਨਲੀ ਦਾ ਹੀ ਪੀਂਦੇ ਹੋ, ਇੱਧਰ ਦਾ ਨਹੀਂ ਚੰਗਾ ਲੱਗਦਾ ਇੱਧਰ ਦੇ ਦਾ। ਫਿਰ ਤੁਹਾਡੇ ਫਾਦਰ ਸਾਹਿਬ ਦੱਸਦੇ ਵੀ ਉਹ ਤਾਂ ਖਾਲਿਆਂ ਖੁਲਿਆਂ ਚੋਂ ਪਾਣੀ ਪੀ ਕੇ ਜਵਾਨ ਹੋਏ ਹੋਣੇ ਉਦੋਂ, ਦੱਸ ਦਿਓ ਫਿਰ ਪੁਰਾਣੀਆਂ ਗੱਲਾਂ।
ਹੂੰ, ਮੇਰੇ ਬਾਬਾ ਜੀ ਦਾ।
ਅੱਛਾ, ਦਾਦਾ ਜੀ ਬਾਹਰ ਹੀ ਰਹਿੰਦੇ ਨੇ?
ਹੂੰ, ਹਾਂਜੀ, ਸਾਡੇ ਨਾਲ ਹੀ, ਪਰ ਹੁਣ ਆਏ ਆ ਸਾਡੇ।
ਠੀਕ ਠੀਕ ਹੈ। ਦਾਦਾ ਜੀ ਨਾਲ ਫਿਰ, ਕਿਉਂਕਿ ਜਿਹੜਾ ਪੋਤਾ ਹੁੰਦਾ ਨਾ, ਉਹਦਾ ਦਾਦੇ ਨਾਲ ਬਹੁਤ ਪਿਆਰ ਹੁੰਦਾ, ਗੂੜਾ ਪਿਆਰ ਹੁੰਦਾ, ਫਿਰ ਤੁਹਾਡਾ ਦਾਦਾ ਜੀ ਨਾਲ ਕਿੱਦਾਂ ਰਹਿੰਦਾ?
ਬਹੁਤ ਵਧੀਆ।
ਕਿ ਕਿਹੜੀਆਂ ਗੱਲਾਂ ਸੁਣਾਉਂਦੇ ਆ ਸੁਣਾਉਂਦੇ ਆ ਫਿਰ ਜਿੱਦਾਂ ਅਸੀਂ ਅਕਸ ਕਿਹੜੀ ਕੋਈ ਯਾਦ ਆ ਕੋਈ ਕਿਹੜੀ ਗੱਲ?
ਪੁਰਾਣੀਆਂ ਪੁਰਾਣੀਆਂ ਸੁਣਾਉਂਦੇ ਆ। ਜਿੱਦਾਂ ਜਿੱਦਾਂ ਜਦੋਂ ਅਸੀਂ ਤੇਰੇ ਦੇ ਸੀ, ਉਹ ਮਸ਼ੀਨ ਗੰਨਿਆਂ ਦੀ ਲੈ ਕੇ ਆਏ ਸੀ, ਤਿੰਨ ਸੌ ਦੀ ਪਈ ਸੀ ਹੁਣ।
ਹੂੰ। ਅੱਛਾ। ਠੀਕ ਹੈ।
ਤੇ ਫਿਰ ਜਿੱਦਾਂ ਖੇਤੀ ਖੂਤੀ ਕਰਦੇ ਹੁੰਦੇ ਸੀ, ਇੱਦਾਂ ਦੀ।
ਅੱਛਾ। ਠੀਕ ਹੈ। ਅੱਛਾ, ਹੋਰ ਕੀ ਸ਼ੌਂਕ ਆ ਫਿਰ ਅਰਮਾਨ ਨੂੰ?
ਸੌਕਰ ਖੇਲਦਾ।
ਠੀਕ ਹੈ।
ਹੂੰ ਹੂੰ।
ਸੌਕਰ, ਫੁੱਟਬਾਲ ਨੂੰ ਕਹਿੰਦੇ ਨਾ? ਉਹ ਯਾਰ ਮੈਂ ਤਾਂ ਤੇਥੋਂ ਸਿੱਖ ਰਿਹਾ ਹੁਣ ਅੰਗਰੇਜ਼ੀ, ਮੈਨੂੰ ਇਹ ਆ ਕਿਤੇ ਮੇਰੀ ਅੰਗਰੇਜ਼ੀ ਗਲਤ ਨਾ ਹੋ ਜੇ। ਹੈਂ, ਤੇ ਜ਼ਿਆਦਾ ਫਿਰ ਫਿਲਮਾਂ ਦੇ ਵੱਲ ਕਿਵੇਂ, ਮਤਲਬ ਮੇਨ ਕਰੇਜ਼ ਕਿੱਦਾਂ, ਤੁਹਾਨੂੰ ਚਾਂਸ ਕਿੱਦਾਂ ਮਿਲਦਾ ਫਿਰ?
ਹੂੰ, ਜਿੱਦਾਂ ਪਹਿਲਾਂ ਮੈਂ ਬਹੁਤ ਦੇਖਦਾ ਹੁੰਦਾ ਸੀ ਪੰਜਾਬੀ ਮੂਵੀਆਂ, ਫਿਰ
ਹੂੰ। ਜ਼ਿਆਦਾ ਕਿਹੜੀ ਫੇਵਰੇਟ ਕਿਹੜੀ ਹੈ ਪੰਜਾਬੀ ਫਿਲਮ?
ਫੇਵਰੇਟ ਤਾਂ ਹੂੰ, ਬਹੁਤ ਦੇਖੀਆਂ, ਜੱਟ ਐਂਡ ਜੂਲੀਅਟ।
ਨਹੀਂ ਕੋਈ ਵੀ, ਜੱਟ ਐਂਡ ਜੱਟ ਐਂਡ ਜੂਲੀਅਟ ਐਟ ਕੋਈ ਹੋਰ ਕਿਹੜੀ ਆ, ਸਿਕੰਦਰ ਹੋ ਗਈ, ਜੱਟ ਐਂਡ ਜੂਲੀਅਟ ਹੋ ਗਈ, ਆਪਣਾ ਜਿਹੜੀ ਜ਼ਿਆਦਾ ਚੱਲੀ ਅਮਰਿੰਦਰ ਗਿੱਲ ਦੀ ਕਿਹੜੀ ਸੀ ਉਹ ਬਾਹਲੀ ਘੈਂਟ ਜੀ ਸੀ, ਲਾਹੌਰੀਏ ਵੀ ਇੱਕ ਘੈਂਟ ਆ।
ਹੂੰ। ਅ ਗੋਰਿਆਂ ਨੂੰ ਦਫਾ ਕਰੋ।
ਆਏ ਹਾਏ ਹਾਏ, ਤੇ ਤੁਸੀਂ ਤਾਂ ਰਹਿੰਦੇ ਹੀ ਗੋਰਿਆਂ 'ਚ, ਫਿਰ ਉਧਰੋਂ ਕਿਵੇਂ ਦਫਾ ਕਰੋਗੇ? ਕਿ ਵੈਸੇ ਹੀ ਵੈਸੇ ਹੀ ਕਿ ਵਧੀਆ ਲੱਗਦੀ ਹੈ ਗੋਰਿਆਂ ਨੂੰ ਦਫਾ ਕਰੋ?
ਕੀ? ਵਧੀਆ।
ਅੱਛਾ, ਤੁਹਾਡਾ ਗੋਰਿਆਂ ਨਾਲ ਕਿਵੇਂ ਆ, ਗੋਰਿਆਂ ਦੇ ਜਵਾਕਾਂ ਦੇ ਨਾਲ?
ਵਧੀਆ, ਉਹ ਵੀ ਇੰਗਲਿਸ਼, ਅਸੀਂ ਵੀ ਇੰਗਲਿਸ਼।
ਨਹੀਂ ਨਹੀਂ, ਫਿਰ ਉਹਨਾਂ ਨੂੰ ਕਦੇ ਸੁਣਾਉਣੇ ਆ ਪੰਜਾਬੀ? ਕਦੇ ਆ ਜਾਂਦਾ ਇਧਰ ਦੇਸੀ ਕੰਮ?
ਸਾ ਸਮਝ ਹੀ ਨਹੀਂ ਲੱਗਦੀ, ਪਰ ਸਮਝ ਨਹੀਂ ਲੱਗਦੀ।
ਅੱਛਾ, ਨਹੀਂ ਉਹਨਾਂ ਨੂੰ ਦੇਸੀ ਗੱਲਾਂ ਨਹੀਂ ਸੁਣਾਉਂਦੇ? ਮਤਲਬ ਜਿੱਦਾਂ
ਪਰ ਫਿਰ ਉਹ ਤਾਂ ਹੈਰਾਨ ਹੋ ਜਾਂਦੇ ਆ ਕਿ ਤੁਸੀਂ ਇੱਦਾਂ ਕਰਦੇ ਆ, ਇੱਦਾਂ ਕਰ
ਅਹ, ਕੋਈ ਏਦਾਂ ਨਹੀਂ ਕਰਦੇ ਵੀ ਯਾਰ ਸਾਡੇ ਦਾਦੇ ਨੇ ਏਦਾਂ ਚੱਕਤਾ ਸੀ ਕੰਮ, ਸਾਡੇ ਬਾਪੂ ਨੇ ਏਦਾਂ ਕਰਿਆ ਸੀ, ਏਦਾਂ ਕੋਈ ਗੱਲ ਸੁਣਾਉਂਦੇ?
ਨਹੀਂ।
ਅੱਛਾ, ਕੀ ਫਰਕ ਕੀ ਮੰਨਿਆ ਤੁਸੀਂ? ਮਤਲਬ ਹੁਣ ਪੰਜਾਬ ਵੀ ਆਏ ਹੋ, ਥੋੜੇ ਦਿਨ ਦੇਖੇ ਆ, ਫਿਰ ਉੱਧਰ ਵੀ ਰਹਿੰਦੇ ਹੋ, ਪੰਜਾਬ ਨਾਲ ਪੰਜਾਬ 'ਚ ਕੀ ਜ਼ਿਆਦਾ ਵਧੀਆ ਕੀ ਤੁਹਾਨੂੰ ਲੱਗਿਆ ਸਾਰਾ?
ਹੂੰ।
ਇੱਥੇ ਹਰਿਆਲੀ ਤਾਂ ਹੈ ਹੀ ਚਲੋ ਸਭ ਕੁਝ।
ਖੁੱਲ੍ਹਾ ਖੁੱਲ੍ਹਾ।
ਅੱਛਾ।
ਹੂੰ, ਉੱਥੇ ਤਾਂ ਛੋਟੀਆਂ ਛੋਟੀਆਂ।
ਠੀਕ ਹੈ। ਇਹ ਤਾਂ ਘਰ ਹੀ ਬਹੁਤ ਖੁੱਲੇ ਹੁੰਦੇ ਆ।
ਤੇ ਹੂੰ।
ਇਹ ਇੱਥੇ ਵਾਲੇ ਘਰ 'ਚ ਤਾਂ ਉੱਧਰ ਤਿੰਨ ਚਾਰ ਬਣ ਜਾਣਗੇ, ਲੱਕੜ ਲੱਕੜ ਦੇ ਹੀ ਹੁੰਦੇ ਆ ਉੱਧਰ ਜ਼ਿਆਦਾ ਹਨਾ।
ਹੂੰ ਹੂੰ ਯਾ ਇੰਗਲੈਂਡ 'ਚ ਆ, ਬ੍ਰਿਕ ਦੇ ਲੱਕੜ ਦੇ ਹੀ ਆ।
ਠੀਕ ਹੈ। ਅੱਛਾ, ਕੋਈ ਦ- ਸੁਣਾਓ ਸਟੋਰੀ ਕਿੱਦਾਂ ਫਿਰ ਤੁਸੀਂ ਪਹਿਲਾਂ ਪਹਿਲਾਂ ਕਿਹੜਾ ਕੰਮ ਕਰਿਆ ਕੋਈ ਐਕਟਿੰਗ ਦੇ ਵਿੱਚ ਜਿੱਦਾਂ ਮੇਨ?
ਐਕਟਿੰਗ ਵਿੱਚ ਤਾਂ ਸਨੋਮੈਨ ਕੀਤੀ ਸੀ ਪਹਿਲਾਂ।
ਠੀਕ ਹੈ, ਉਹਦਾ ਕਿੱਦਾਂ ਮਿਲਿਆ ਤੁਹਾਨੂੰ ਆਫਰ ਜਾਂ ਚਾਂਸ?
ਉਹ ਮੈਂ ਰਾਣਾ ਸਰ ਦਾ ਸਟੂਡੈਂਟ ਹੁੰਦਾ ਸੀ।
ਅੱਛਾ, ਰਣਵੀਰ ਰਣਵੀਰ ਰਾਣਾ ਜੀ ਦਾ?
ਐਕਟਿੰਗ ਕਲਾਸਿਸ। ਹੂੰ।
ਠੀਕ ਹੈ, ਕਹਿੰਦੇ ਬਹੁਤ ਸਖਤ ਨੇ ਰਣਵੀਰ ਰਾਣਾ ਜੀ, ਸੱਚੀ ਗੱਲ?
ਮੈਂ ਉਹਨਾਂ ਦਾ ਪਹਿਲਾ ਸਟੂਡੈਂਟ ਸੀ।
ਅੱਛਾ, ਕਿ ਝਿੜਕਾ ਝਿੜਕਾ ਨਹੀਂ ਮਾਰੀਆਂ?
ਫਨ ਆ। ਨਹੀਂ।
ਠੀਕ ਹੈ, ਕੀ ਸਿਖਾਉਂਦੇ? ਉਹਨਾਂ ਦੀ ਕਿਤਾਬ ਵੀ ਆਈ ਹੈ ਕਾਫੀ, ਕਲਾਕਾਰੀਆਂ ਹੋਰ ਵੀ ਆਈਆਂ ਨੇ। ਉਹ ਬੜੇ ਮਤਲਬ ਇੰਟੈਲੈਕਚੁਅਲ ਬੰਦੇ ਨੇ, ਜਦੋਂ ਮੈਂ ਔਖਾ ਸ਼ਬਦ ਬੋਲਦਾ ਅੰਗਰੇਜ਼ੀ ਦਾ, ਇੰਟੈਲੈਕਚੁਅਲ, ਤੇ ਬੜੇ ਬੜੇ ਉਹ ਗੁਣੀ ਗਿਆਨੀ ਬੰਦੇ ਨੇ।
ਹੂੰ ਹੂੰ, ਮੈਨੂੰ ਸਮਝ ਹੀ ਨਹੀਂ ਆਈ।
ਕੀ ਸਿਖਾਇਆ ਕੀ ਐਕਟਿੰਗ ਦੇ ਵਿੱਚ, ਕਿਉਂਕਿ ਬੇਸਿਕ ਸਕਿੱਲ ਕੀ ਦੱਸੇ ਫਿਰ ਉਹਨਾਂ ਨੇ ਵੀ ਆਹ ਕਰ?
ਜਿੱਦਾਂ ਇਮੈਜੀਨੇਸ਼ਨ, ਜਿੱਦਾਂ ਸਟੋਰੀਆਂ ਬਣਾਉਣੀਆਂ ਇੰਨਾ ਆ।
ਠੀਕ ਹੈ। ਠੀਕ ਹੈ, ਤੇ ਫਿਰ ਅ, ਘਰਦਿਆਂ ਨੇ ਮੰਨ ਗਏ ਸੀਗੇ ਵੀ ਚਲੋ ਤੁਸੀਂ ਐਕਟਿੰਗ ਵਾਲੇ, ਕਿਉਂਕਿ ਆਮ ਤੌਰ ਤੇ ਹੁੰਦਾ ਵੀ ਯਾਰ ਕੀ ਲੈਣਾ ਐਕਟਿੰਗ ਤੋਂ?
ਪਹਿਲਾਂ ਪਹਿਲਾਂ ਜਦੋਂ ਲਾਈਕ ਛੋਟੇ ਛੋਟੇ ਜਿਹੇ ਰੋਲ ਕਰਦਾ ਹੁੰਦਾ ਸੀ, ਕਹਿੰਦੇ ਸੀ ਕੀ ਇਹ ਤੂੰ ਕਰਨਾ, ਪਰ ਹੁਣ
ਹੂੰ ਹੂੰ ਨਹੀਂ ਫਿਰ ਕਦੇ ਘਰਦਿਆਂ ਨੂੰ ਫਿਰ ਕੋਈ ਡਾਇਲੋਗ ਨਹੀਂ ਮਾਰਿਆ ਵੀ ਵੇਖਿਓ ਕਿਸੇ ਦਿਨ ਤੁਸੀਂ ਵੀ ਲੋਕਾਂ ਨੂੰ ਕਿਹਾ ਕਰੋਗੇ ਵੀ ਆਹ ਸਾਡਾ ਮੁੰਡਾ, ਸੈਲਫੀਆਂ ਲੈਣ ਆਇਆ ਕਰਨਗੇ ਲੋਕ, ਇਦਾਂ ਕੁਛ ਇਦਾਂ ਬਿਗ ਡਾਇਲੋਗ ਮਾਰਦੇ ਹੋ ਫਿਰ?
ਨਹੀਂ।
ਡਾਊਨ ਟੂ ਅਰਥ ਹੀ ਹੈ ਕੰਮ।
ਹੂੰ।
ਨਹੀਂ ਜ਼ਿਆਦਾ ਫਿਰ ਪਿਆਰ ਕਿਹਦੇ ਨਾਲ ਆ, ਜਿਹੜੇ ਜ਼ਿਆਦਾ ਸਪੋਰਟ ਕਰਦੇ ਨੇ, ਮੰਮੀ ਕੇ ਡੈਡੀ ਕੇ ਦਾਦਾ ਕੇ ਦਾਦੀ, ਕੌਣ ਜ਼ਿਆਦਾ ਸਪੋਰਟ 'ਚ ਨੇ?
Mummy daddy.
ਅੱਛਾ, ਲੈ ਕੇ ਵੀ ਜਾਂਦੇ ਨੇ ਸ਼ੂਟਿੰਗ ਤੇ ਤਾਂ ਕਿੱਦਾਂ?
ਹੂੰ।
ਨਾਲੇ ਪੜ੍ਹਾਈ ਵੀ ਫਿਰ ਇਹਦੇ ਨਾਲ ਖਰਾਬ ਹੁੰਦੀ ਹੈ ਕਿ ਨਹੀਂ ਹੁੰਦੀ, ਜਿੱਦਾਂ ਬਹੁਤ ਵਾਰੀ ਕਿਹਾ ਜਾਂਦਾ ਵੀ ਬੱਚੇ ਜਿਹੜੇ?
ਇੰਨੀ ਨਹੀਂ, ਹਾਂ ਹੁੰਦੀ ਆ।
ਠੀਕ ਹੈ, ਤੇ ਬੱਚਿਆਂ ਨੂੰ ਜ਼ਿਆਦਾ ਪਰੇਸ਼ਾਨ ਨਹੀਂ ਕਰਦੇ? ਕਿਉਂਕਿ ਅਕਸਰ ਇਹ ਕਿਹਾ ਜਾਂਦਾ ਵੀ ਜਿਹੜੇ ਬੱਚੇ ਨੇ ਉਹਨਾਂ ਦਾ ਸੈਟਸ ਤੇ ਸ਼ੋਸ਼ਣ ਹੀ ਹੁੰਦਾ, ਕਿਉਂਕਿ ਬਾਰਾਂ ਬਾਰਾਂ ਘੰਟੇ ਕੰਮ ਕਰਾਉਂਦੇ ਨੇ। ਇੱਦਾਂ ਕਿੱਦਾਂ ਫਿਰ ਮਾਹੌਲ ਕਿੱਦਾਂ ਹੁੰਦਾ ਸੈਟਸ?
ਫਨ ਹੁੰਦਾ।
ਫਨ ਹੁੰਦਾ ਜ਼ਿਆਦਾ?
ਹੂੰ।
ਕਿਹੜੀ ਕਿਹੜੇ ਸੈੱਟ ਤੇ ਜਾ ਕੇ ਜ਼ਿਆਦਾ ਵਧੀਆ ਲੱਗਿਆ ਸੀ?
ਜਿਹਦੀ ਮੈਂ ਮੂਵੀ ਕੀਤੀ ਸੀ ਆਪਣੇ ਘਰ ਬੇਗਾਨੇ।
ਅੱਛਾ, ਉਹ ਵਧੀਆ ਸੀ?
ਹੋਣੀ ਆ। ਹੂੰ, ਬਹੁਤ ਵਧੀਆ ਸੀ।
ਠੀਕ ਹੈ। ਉਹ ਤਾਂ ਯੋਗਰਾਜ ਜੀ ਨਾਲ ਤੁਸੀਂ ਫਨ ਕਰ ਰਹੇ ਹੋ, ਕੀ ਗੱਲਾਂ ਹੋਈਆਂ ਫਿਰ ਉੱਥੇ?
ਉੱਥੇ ਸਾਰੀ ਜਿੱਦਾਂ ਸਿੰਗਰ ਕੌਣ ਫੇਵਰੇਟ ਚੱਲੀ ਜਾਂਦੀ ਹੈ ਇੱਦਾਂ।
ਅੱਛਾ, ਨਹੀਂ ਕੀ ਮਹਿਸੂਸ ਹੋਇਆ, ਕਿਉਂਕਿ ਯੋਗਰਾਜ ਜੀ ਤੇ ਬੜੇ ਸਖਤ ਮਿਜਾਜ ਨੇ ਤੇ ਬੜੇ ਉਹ ਪਿਆਰ ਵੀ ਬਹੁਤ ਕਰਦੇ ਨੇ ਤੁਹਾਨੂੰ?
ਹੂੰ। ਹਾਂ, ਅਸੀਂ ਫਰੈਂਡ ਬਣ ਗਏ ਸੀ।
ਅੱਛਾ, ਪੱਕੀ ਯਾਰੀ ਪੈ ਗਈ ਯੋਗਰਾਜ ਜੀ ਨਾਲ?
ਹੂੰ।
ਯੋਗਰਾਜ ਜੀ ਨਾਲ ਪੱਕੀ ਯਾਰੀ ਪੈ ਗਈ?
ਹੂੰ।
ਕੀ ਸਿਖਾਇਆ ਕੀ ਉਹਨਾਂ ਨੇ, ਕੁਝ ਸਕਿੱਲ ਦੱਸਿਆ ਵੀ ਇਦਾਂ ਨਹੀਂ ਬੱਚੇ, ਇਦਾਂ ਕਰਿਆ ਕਰੋ ਇਦਾਂ, ਮਤਲਬ ਕੁਝ ਤਾਂ ਗਾਈਡ ਕਰਦੇ ਹੀ ਨੇ।
ਹੂੰ। ਹਾਂ, ਜਿੱਦਾਂ ਮੂਵੀ ਵਿੱਚ ਵੀ ਜੇ ਗਲਤ ਗੁਲਤ ਕਰਦਾ ਦੱਸ ਦਿੰਦੇ ਹੁੰਦੇ ਸੀ।
ਕੀ ਕੀ ਦੱਸਿਆ ਉਹਨਾਂ ਨੇ? ਹੂੰ ਨਰਵਸ ਵੀ ਹੋ ਜਾਂਦੇ ਫਿਰ ਸ਼ੂਟਿੰਗ ਕਰਦੇ, ਕਿਉਂਕਿ ਹਜੇ ਏਜ ਹੈ ਕਿ ਨਹੀਂ?
ਹੂੰ।
ਘਬਰਾਉਂਦੇ ਨਹੀਂ?
ਨਹੀਂ।
ਘਬਰਾਉਣਾ ਪੰਜਾਬੀਆਂ ਦੇ ਖੂਨ 'ਚ ਵੀ ਨਹੀਂ ਹੈਗਾ ਕਿ ਇਸ ਕਰਕੇ। ਅੱਛਾ, ਹੁਣ ਕਿੰਨੇ ਵਾਰੀ ਪੰਜਾਬ ਆਏ ਹੋ? ਪਹਿਲੀ ਵਾਰੀ ਆਏ ਹੋ ਕਿ ਪਹਿਲਾਂ ਵੀ ਆਏ ਹੋ?
ਨਹੀਂ, ਤਿੰਨ ਵਾਰੀ ਆ ਗਏ।
ਅੱਛਾ, ਜਦੋਂ ਪਹਿਲੀ ਪਹਿਲੀ ਵਾਰੀ ਆਏ ਉਦੋਂ ਕਿੰਨੀ ਏਜ ਸੀ?
ਉਦੋਂ ਦੋ ਕੁ ਸਾਲਾਂ ਦਾ ਸੀ।
ਅੱਛਾ, ਜਦੋਂ ਦੂਜੀ ਵਾਰੀ ਆਏ ਉਦੋਂ ਦੱਸੋ।
ਉਦੋਂ ਨੌ ਦਸ, ਇੱਥੇ ਹੀ ਜਨਮ ਦਿਨ ਮਨਾਇਆ ਸੀ।
ਅੱਛਾ, ਇੱਥੇ ਕਿੱਦਾਂ ਫਿਰ ਵਧੀਆ ਕੇਕ ਕੂਕ ਕੱਟਿਆ ਪੂਰਾ?
ਹੂੰ।
ਕਿੱਦਾਂ ਫਿਰ ਮਾਹੌਲ ਪੂਰਾ ਕਾਇਮ ਬਣਿਆ?
ਹੂੰ।
ਅੱਛਾ, ਤੁਸੀਂ ਪ੍ਰੋਮੋ ਵੀ ਕਰੇ ਨੇ ਹਨਾ, ਕਰਨ ਔਜਲਾ, ਦੁਸਾਂਝਾਂ ਦੇ ਹਨਾ, ਉਹ ਸਾਰੇ ਪ੍ਰੋਜੈਕਟ ਕਿਤੇ?
ਹੂੰ। ਦਲਜੀਤ, ਗੁਰ ਸਿੱਧੂ ਦੇ ਵੀ।
ਮੂਸੇ ਵਾਲੇ ਦੇ?
ਗੁਰ ਸਿੱਧੂ।
ਗੁਰ ਸਿੱਧੂ, ਅੱਛਾ ਗੁਰ ਸਿੱਧੂ, ਉਹਦਾ ਕਾਫੀ ਨਾਮ ਆ। ਤੇ ਉਹ ਸਾਰੇ ਕਿਵੇਂ ਮਿਲਿਆ ਤੁਹਾਨੂੰ ਮੌਕਾ?
ਹੂੰ।
ਮੌਕਾ ਕਿੱਦਾਂ ਮਿਲਿਆ, ਮਤਲਬ ਚਾਂਸ ਕਿੱਦਾਂ ਮਿਲਿਆ?
ਜਿੱਦਾਂ Instagram ਆ ਵੀਡੀਓ ਕਰਦਾ, ਫਿਰ ਉਹ ਮੈਸੇਜ ਕਰਦੇ ਆ।
ਹੂੰ ਤੇ ਉਹਦੇ ਕਰਕੇ ਮਿਲਿਆ।
ਹਮ, ਹਮ,
ਅੱਛਾ, ਫੈਨ ਹੋ ਕਰਨ ਔਜਲਾ ਦਾ? ਕਿੰਨੇ ਕੁ ਫੈਨ ਹੋ? ਮਤਲਬ ਇੱਕ ਜਿਹਦੀ ਕੋਈ ਲਾਈਏ ਅੰਦਾਜ਼ਾ ਵੀ ਐਡੇ ਕੁ ਫੈਨ ਹੋ ਕਿ ਐਡਾ ਹਿਊਜ ਫੈਨ? ਗੱਲ ਗੁੱਲ ਹੋਈ ਕਰਨ ਔਜਲਾ ਨਾਲ?
ਏਦਾਂ। ਹਮ, ਨਹੀਂ।
ਨਹੀਂ ਹੋਈ। ਅਹ ਕੀ ਮਤਲਬ ਕੀ ਜੇ ਹੋਈ ਤਾਂ ਕੀ ਕਹਿਣਾ ਚਾਹੋਗੇ ਔਜ- ਔਜਲਾ ਸਾਹਿਬ ਨੂੰ, ਜੇ ਅੱਜ ਮੰਨ ਕੇ ਚੱਲ ਤੁਹਾਡਾ ਮੈਸੇਜ, ਅੱਜ ਵੀਡੀਓ ਤੁਹਾਨੂੰ ਦੇਖ ਰਹੇ ਆ, ਕੀ ਕਹੋਗੇ ਉਹਨਾਂ ਨੂੰ?
ਕਿ ਮੈਂ ਬਹੁਤ ਪਸੰਦ ਕਰਦਾ ਤੇ ਆਲਵੇਜ਼ ਮੈਂ ਉਹਨਾਂ ਦੇ ਗਾਣੇ ਸੁਣਦਾ।
ਹੂੰ। ਅੱਛਾ, ਕਦੇ ਇਨਸਪਾਇਰ ਵੀ, ਮਤਲਬ ਆਰਟਿਸਟ ਤੋਂ ਅਸੀਂ ਇਨਸਪਾਇਰ ਵੀ ਹੁੰਦੇ ਆ ਵੀ ਜਿੱਦਾਂ ਕਰਨ ਔਜਲਾ ਨੇ ਪਿੰਡ 'ਚ ਉੱਠੇ ਸੀ, ਉਹਨਾਂ ਦੇ ਮਦਰ ਵੀ ਹੈ ਨਹੀਂ ਸੀ, ਫਾਦਰ ਵੀ ਹੈ ਨਹੀਂ, ਉਹਨੂੰ ਸਿਸਟਰ ਨੇ ਪਾਲਿਆ, ਤਾਂ ਫਿਰ ਇਹਨਾਂ ਚੀਜ਼ਾਂ ਤੋਂ ਮੋਟੀਵੇਟ ਵੀ ਹੁੰਦੇ ਹੋ ਵੀ ਯਾਰ ਇੱਕ ਬੰਦਾ ਕਿੱਥੋਂ ਉੱਠ ਕੇ ਕਿੱਥੇ ਗਿਆ, ਮਤਲਬ ਮੋਟੀਵੇਟ?
ਹਮ ਹਮ ਤੇ ਹੰਬਲ ਵੀ ਆ, ਮੈਂ ਸਿੱਖਦਾ ਵੀ ਕਿ ਉਹ ਹਰ ਫੈਨ ਨਾਲ ਫੋਟੋ ਖਿੱਚਦੇ ਆ।
ਅੱਛਾ। ਅੱਛਾ।
ਇੱਦਾਂ ਨਹੀਂ, ਪਰਾਂ ਨਹੀਂ ਚੱਕ ਕੇ ਮਾਰਦੇ।
ਕਰਨ ਔਜਲਾ ਘੈਂਟ ਬੰਦਾ।
ਹਮ।
ਤੇ ਕੀ ਜੇ ਕਰਨ ਔਜਲਾ ਤੁਹਾਨੂੰ ਮਿਲੇ, ਤੁਸੀਂ ਕੀ ਉਹਨੂੰ ਕਹੋਗੇ ਵੀ ਯਾਰ ਤੇਰੀ ਆਹ ਗੱਲ ਦਾ ਔਜਲੇ ਮੈਂ ਬੜਾ ਫੈਨ ਆ?
ਹਮ, ਜਿੱਦਾਂ ਬਹੁਤ ਵੱਡਾ ਫੈਨ ਆ।
ਨਹੀਂ ਨਹੀਂ, ਕੋਈ ਗੱਲ ਹੁੰਦੀ ਹੈ ਨਾ, ਖਾਸ ਗੱਲ ਆਪਾਂ ਨੂੰ ਲੱਗਦੀ ਹੈ ਕਿਸੇ ਬੰਦੇ 'ਚ ਵੀ ਮਤਲਬ ਆਹ ਗੱਲ ਤਾਂ ਤੇ ਕੀਲ ਕੇ ਰੱਖਤਾ।
ਡਾਊਨ ਟੂ ਅਰਥ।
ਤੇ ਦੋਸਾਂਝਾਂ ਵਾਲੇ ਨਾਲ ਜਿਹੜਾ ਉਹਦਾ ਕਰਿਆ ਪ੍ਰੋਮੋ, ਫਿਰ ਉਦੋਂ ਕਿਹੋ ਜਿਹਾ ਲੱਗਿਆ?
ਹਮ
ਕਿਉਂਕਿ ਉਹ ਤਾਂ ਇੱਕ ਵੱਡੇ ਆਰਟਿਸਟ ਦਾ ਜਦੋਂ ਕਰਦੇ ਆ ਆਪਾਂ ਕੋਈ ਵੀ ਪ੍ਰੋਮੋ ਸ਼ੂਟ ਕਰਦੇ ਜਾਂ ਕੁਝ ਵੀ, ਤਾਂ ਕਿਹੋ ਜਿਹਾ ਲੱਗਦਾ ਉਹ?
ਵਧੀਆ ਸੀ, ਫਨ ਸੀ।
ਅੱਛਾ, ਦਿਲਜੀਤ ਦਾ ਮੈਸੇਜ ਆਇਆ ਪ੍ਰੋਮੋ ਦੇਖ ਕੇ?
ਹਮ।
ਪ੍ਰੋਮੋ ਦੇਖ ਕੇ ਦਿਲਜੀਤ ਦਾ ਮੈਸੇਜ ਆਇਆ ਆਪਣਾ?
ਹਮ।
ਹੈਗਾ ਵੀ ਉਹਦੇ ਨਾਲ ਮਿਲਣ ਦਾ ਵੀ ਚਾਹਤ ਹੈਗੀ ਹੈ ਦਿਲਜੀਤ ਨਾਲ ਵੀ?
ਜਿੱਦਾਂ ਚਾਹੁੰਦਾ ਤਾਂ ਹੈਗਾ।
ਚਾਹੁੰਦਾ ਹੈਗੇ ਆ। ਨਹੀਂ ਵਧੀਆ। ਅੱਗੇ ਬਾਲੀਵੁੱਡ, ਹਾਲੀਵੁੱਡ 'ਚ ਵੀ ਕੰਮ ਕਰਿਆ ਤੁਸੀਂ?
ਹਮ ਕਮਰਸ਼ੀਅਲ ਕੀਤੀ ਆ, ਸ਼ੋਰਟ ਮੂਵੀਜ਼।
ਉਹ ਠੀਕ ਹੈ, ਘੈਂਟ ਆ ਕੰਮ ਉੱਥੇ।
ਹਮ।
ਜ਼ਿਆਦਾ ਕੀ ਉੱਥੇ ਵਧੀਆ ਲੱਗਿਆ ਹਾਲੀਵੁੱਡ ਦੇ ਵਿੱਚ? ਗੋਰਿਆਂ ਦੀ ਸਮਝ ਆ ਜਾਂਦਾ ਫਿਰ ਵਧੀਆ?
ਹਮ।
ਉਹਨਾਂ ਨੂੰ ਤੁਹਾਡਾ ਸਮਝ ਆ ਜਾਂਦਾ ਕਿ ਜ਼ਿਆਦਾ ਸਾਰੀ ਅੰਗਰੇਜ਼ੀ 'ਚ ਹੀ ਗੱਲ ਕਰਦੇ ਫਿਰ?
ਅੰਗਰੇਜ਼ੀ 'ਚ ਹੀ ਕਰਦੇ ਆ।
ਉੱਥੇ ਠੀਕ ਆ। ਕਦੇ ਵਿੱਚ ਅੰਦਰੋਂ ਤਾਂ ਹੁੰਦਾ ਹੀ ਆ ਨਾ, ਜਿੱਦਾਂ ਪੰਜਾਬੀ ਬੰਦੇ ਦੇ ਅੰਦਰੋਂ ਪੰਜਾਬੀ ਨਹੀਂ ਜਾਂਦੀ, ਫਿਰ ਉੱਥੇ ਕਹਿ ਕਹਿ ਵੀ ਦਿੰਦੇ ਹੋ ਵੀ ਯਾਰ ਨਹੀਂ ਇੱਦਾਂ ਕਿੱਦਾਂ ਕਰਦੇ ਫਿਰ ਸਿਸਟਮ ਉਹਨਾਂ ਨੂੰ?
ਸਮਝ ਨਹੀਂ ਲੱਗਦੀ, ਉਹ ਕੁਛ ਕਹਿੰਦੇ ਹੀ ਨਹੀਂ ਵਾਪਸ।
ਅੱਛਾ, ਤੇ ਹੁਣ ਜਿਹੜੀ ਪੰਜਾਬੀ ਫਿਲਮ ਕਰੀ ਆ, ਕਿਉਂਕਿ ਫਿਲਮ ਦਾ ਗਾ ਪ੍ਰੋਮੋ ਤਾਂ ਇੱਕ ਵੀਹ ਸਕਿੰਟ ਦਾ ਹੁੰਦਾ, ਪਰ ਫਿਲਮ ਤਾਂ ਐਡੀ ਵੱਡੀ ਹੁੰਦੀ ਆ, ਉਹਦੇ 'ਚ ਕਿੰਨਾ ਕੁ ਔਖਾ ਲੱਗਿਆ ਫਿਰ ਜਦੋਂ ਪਹਿਲੀ ਵਾਰੀ ਦੇਖਿਆ ਵੱਡਾ ਸੈੱਟ, ਵੱਡੇ ਕੈਮਰੇ, ਵੱਡੇ ਐਕਟਰ?
ਹਮ ਹਮ ਥੋੜ੍ਹਾ ਜਿਹਾ ਨਰਵਸ ਜਿਹਾ ਹੋ ਗਿਆ ਸੀ, ਪਰ ਫਿਰ ਠੀਕ ਸੀ।
ਅਤੇ ਮਤਲਬ ਜ਼ਿਆਦਾ ਗੱਲਾਂ ਫਿਰ ਮੰਮੀ ਨੂੰ, ਮੰਮੀ ਨਾਲ ਸੀ ਜਾਂ ਇਕੱਲੇ ਹੀ ਗਏ ਸੀ ਸਿਰਫ?
ਮੰਮੀ ਨਾਲ ਸੀ।
ਫਿਰ ਉਹ- ਉਹਨਾਂ ਕੋਲੇ ਆ ਕੇ ਦੱਸ ਦਿੰਦੇ ਹੋ ਵੀ ਅੱਜ ਮੈਂ ਨਰਵਸ ਹੋ ਰਿਹਾ, ਫਿਰ ਕਰਦੇ ਆ ਮੋਟੀਵੇਟ, ਦਿੰਦੇ ਆ ਮੋਢੇ ਤੇ ਥਾਪੀ ਵੀ ਚੱਲ ਕੋਈ ਚੱਕ ਦੇ ਫੱਟੇ?
ਨਰਵਸ ਨਰਵਸ ਤਾਂ ਇੰਨਾ ਹੋਇਆ ਨਹੀਂ, ਪਰ ਪਹਿਲੇ ਦਿਨ ਹੋ ਗਿਆ ਸੀ ਕਿ ਲਾਈਕ ਇੰਨੇ ਲੰਬੇ ਟਾਈਮ ਲਈ ਮੈਂ ਇੱਥੇ।
ਹੂੰ। ਅੱਛਾ, ਆ ਪ੍ਰੀਤ ਔਜਲਾ ਨਾਲ ਵੀ ਤੁਸੀਂ ਮਸਤੀ ਕਰਦੇ ਹੋ, ਮੈਂ ਵੀਡੀਓ ਦੇਖਿਆ, ਉਹਨਾਂ ਨਾਲ ਕਿੱਦਾਂ ਤੁਹਾਡਾ ਬੌਂਡ ਆ?
ਹਮ। ਹਾਂਜੀ, ਗੁੱਡ ਆ।
ਅੱਛਾ, ਕਿੱਦਾਂ ਦੇ ਇਨਸਾਨ ਨੇ?
ਹਮ।
ਕਿ ਮਤਲਬ ਆਰਟਿਸਟ ਹੁੰਦੇ ਕਿੱਦਾਂ ਦੇ ਨੇ?
ਵਧੀਆ।
ਤੁਸੀਂ ਤਾਂ ਦੇਖਿਆ ਮਤਲਬ, ਅਹ, ਕਿਉਂਕਿ ਜਿਹੜਾ ਬੱਚਾ ਹੁੰਦਾ ਨਾ ਉਹਦਾ ਮਨ ਬੜਾ ਸਾਫ਼ ਹੁੰਦਾ, ਉਹ ਸੱਚੀ ਗੱਲ ਦੱਸਦਾ।
ਹਮ।
ਕਿੱਦਾਂ ਦੇ ਹੁੰਦੇ ਨੇ ਆਰਟਿਸਟ? ਫੇਕ ਹੁੰਦੇ ਆ ਜਾਂ ਅਸਲੀ ਹੁੰਦੇ ਆ?
ਅ- ਹਮ, ਅਸਲੀ ਹੁੰਦੇ ਆ। ਜਿਹਦੇ ਸੈੱਟ ਤੇ ਸੀ ਉਹ ਤਾਂ ਅਸਲੀ ਸੀ, ਬਾਕੀਆਂ ਦਾ ਪਤਾ ਨਹੀਂ।
ਹੂੰ। ਅੱਛਾ, ਪੰਜਾਬ ਦੇ ਵਿੱਚੋਂ ਵੀ ਆਇਆ ਕੋਈ ਆਫਰ ਵੀ ਹੁਣ ਆ ਜਾ ਵੀ ਔਜਲਿਆ, ਫਿਰ ਇੱਧਰ ਪੰਜਾਬ 'ਚ ਵੀ ਖਿੱਚੀਏ ਕੰਮ?
ਹਮ ਨਹੀਂ ਹੁਣ ਤਾਂ।
ਆਇਆ ਨਹੀਂ ਹਜੇ? ਕਰਨਾ ਚਾਹੁੰਦੇ ਹੋ ਪੰਜਾਬ 'ਚ ਕੰਮ?
ਹਮ।
ਜ਼ਿਆਦਾ ਕਿਹਦੇ ਨਾਲ ਆ ਵੀ ਇਹਦੀ ਫਿਲਮ ਦੇ ਵਿੱਚ ਤਾਂ ਪੱਕਾ ਹੀ ਆਉਣਾ?
ਹਮ ਕਰਨ ਔਜਲਾ ਜੇ ਬਣਾਊਗਾ।
ਕਰਨਾ ਨਹੀਂ, ਕਰਨ ਔਜਲਾ ਤਾਂ ਚੱਲ ਬਣਾਊਗਾ। ਨਹੀਂ, ਅੱਛਾ, ਵੈਸੇ ਹੋਰ ਪੰਜਾਬੀ ਆਰਟਿਸਟ ਜਿੱਦਾਂ ਐਮੀ ਵਿਰਕ ਹੋ ਗਏ ਆ, ਦਲਜੀਤ ਆ, ਹਾਂ ਇਦਾਂ।
ਹਮ ਦਲਜੀਤ। ਹਮ
ਜੇ ਗਾਣੇ ਫਿਰ ਕਿਹਦੇ ਜ਼ਿਆਦਾ, ਮਤਲਬ ਕਰਨ ਔਜਲਾ ਤਾਂ ਸੁਣਦੇ ਹੀ ਹੋ, ਹਾਲੀਵੁੱਡ ਵੀ ਸੁਣਦੇ ਹੋ ਮਿਊਜ਼ਿਕ?
ਹਮ ਹਾਲੀਵੁੱਡ ਹਾਂ, ਜਿੱਦਾਂ ਹਿਪ ਹੌਪ ਜਿਹਾ।
ਜ਼ਿਆਦਾ ਉੱਥੇ ਕਿਹੜੇ ਚੱਲਦੇ ਆ? ਨਹੀਂ, ਉੱਧਰਲੇ ਤਾਂ ਮੈਨੂੰ ਨਾਂ ਹੀ ਨਹੀਂ ਪਤਾ ਕਿਹੜਾ, ਤੁਸੀਂ ਕਿਹੜਾ ਸੁਣਦੇ ਹੋ? ਸ਼ਾਇਦ ਮੈਂ ਸਰਚ ਕਰਕੇ।
ਡਰੇਕ ਡਰੂਕ।
ਡਰੇਕ ਡਰੂਕ ਸੁਣਦੇ ਹੋ ਹੈਂ?
ਹਮ
ਡਰੇਕ ਦਾ ਸਿੱਧੂ ਨਾਲ ਵੀ ਬੜਾ ਪਿਆਰ ਸੀਗਾ। ਸਿੱਧੂ ਮੂਸੇ ਵਾਲੇ ਬਾਰੇ ਪਤਾ ਤੁਹਾਨੂੰ?
ਹਮ ਹਾਂਜੀ।
ਕਿ ਸਿੱਧੂ ਦਾ ਕਿਹੜਾ ਗਾਣਾ ਤੁਹਾਨੂੰ ਜ਼ਿਆਦਾ ਵਧੀਆ ਲੱਗਦਾ ਫਿਰ?
ਹਮ ਲੈਵਲਸ।
ਗਾ ਗਾਉਨੇ ਵੀ ਹੋ ਤੁਸੀਂ ਕਿ ਨਹੀਂ?
ਹਮ ਲੈਵਲ ਦੇ ਨੀ ਹਾਣ ਦੀਏ ਤੂੰ ਜਿੰਨਾ
ਮਾੜਾ ਸੁਣਾ ਦਿਓ ਯਾਰ। ਆਏ ਖੁੱਲ ਕੇ ਸੁਣਾ ਯਾਰ, ਤੂੰ ਡਰਦਾ। ਚੱਕ ਦੇ ਫੱਟੇ।
ਸਾਡੇ ਲੈਵਲ ਦੇ ਨੀ ਹਾਣ ਦੀਏ, ਤੂੰ ਜਿੰਨਾ ਨਾ ਕੰਪੇਅਰ ਕਰੇ, ਸਾਡੇ ਲੈਵਲ ਦੇ ਨੀ ਹਾਣ ਦੀਏ।
ਅੱਛਾ, ਕੀ ਬਾਤ ਹੈ।
ਔਜਲੇ ਦੇ ਵੀ ਮੈਨੂੰ ਬਹੁਤ।
ਅੱਛਾ, ਗੋਰੀਆਂ ਕੁੜੀਆਂ ਕੁੜੀਆਂ ਤਾਂ ਨਹੀਂ ਮੈਸੇਜ ਕਰਨ ਲੱਗ ਪਈਆਂ?
ਕੀ?
ਗੋਰੀਆਂ ਕੁੜੀਆਂ ਵੀ ਮੈਸੇਜ ਕਰਦੀਆਂ?
ਨਹੀਂ,
ਬ- ਕੀ ਪਤਾ ਅੱਜ ਕੱਲ ਤਾਂ।
ਮੈਂ ਦੇਖਦਾ ਹੀ ਨਹੀਂ ਮੈਸੇਜ ਮੂਸੇਜ।
ਅੱਛਾ, ਇਹਨਾਂ ਕੰਮਾਂ 'ਚ ਨਹੀਂ ਪੈਣਾ, ਮਿਹਨਤ ਹੀ ਕਰਨੀ ਹੈ, ਸਿਆਣੇ ਬਣ ਕੇ ਰਹਿਣਾ।
ਹੂੰ ਹੂੰ
ਘਰਦਿਆਂ ਨੇ ਕਹਿੰਦੇ ਆ, ਡਾਂਟਦੇ ਵੀ ਆ ਵੀ ਇੱਧਰ ਇੱਧਰਲੇ ਕੰਮਾਂ 'ਚ ਨਹੀਂ ਜਾਣਾ, ਸਾਰਾ ਕੰਮ ਤੇ ਫੋਕਸ ਕਰ।
ਮੈਂ ਕਰਦਾ ਹੀ ਨਹੀਂ ਫਿਰ।
ਅੱਛਾ, ਨਹੀਂ ਕ- ਕਲਾਸ 'ਚ ਤਾਂ ਹੁੰਦੇ ਹੀ ਨਹੀਂ ਨਾ, ਸਾਰੇ ਹੀ ਹੁੰਦੇ ਨੇ ਜੂਨੀਅਰ ਵੀ।
ਕਹਿਣਾ ਕਿਉਂ? ਕਲਾਸ ਦੇਖਦੇ ਆ ਲੋਕੀ।
ਅੱਛਾ, ਕਰਦੇ ਆ ਸਪੋਰਟ ਉਹ ਵੀ?
ਹੂੰ।
ਟੀਚਰ ਕਦੇ ਇਹ ਨਹੀਂ ਕਹਿੰਦੇ ਵੀ ਫਿਲਮਾਂ 'ਚ ਹੀ ਵੜਿਆ ਰਹਿਣਾ, ਸਕੂਲ ਵੀ ਆਇਆ ਕਰਕੇ?
ਟੀਚਰ ਤਾਂ ਕਹਿੰਦੀ ਆ ਗੁੱਡ।
ਹੂੰ, ਵਧੀਆ ਗੱਲ ਆ।
ਹੂੰ। ਸਾ ਸਾਰਿਆਂ ਨੂੰ ਪੁੱਛਿਆ ਸੀ ਟੀਚਰ ਨੇ ਕੀ ਬਣਨਾ ਚਾਹੁੰਦੇ ਆ, ਭਾਵੇਂ ਮੈਂ ਮੈਂ ਜਦੋਂ ਬੋਲਣ ਤੋਂ ਪਹਿਲਾਂ ਹੀ ਕਹਿੰਦੇ ਮੈਨੂੰ ਪਤਾ, ਮੈਂ ਦੇਖਦਾ ਹੁੰਦਾ ਫੋਨ ਤੇ।
ਅੱਛਾ। ਹੂੰ। ਆਏ ਹਾਏ, ਕਿਆ ਬਾਤ ਹੈ। ਹਾਲੀਵੁੱਡ 'ਚ ਕਿਹੜੇ ਪ੍ਰੋਜੈਕਟ ਆਏ ਨੇ ਤੁਹਾਡੇ?
ਮੈਂ ਕਮਰਸ਼ੀਅਲ ਕੀਤੀ ਆ ਪਿਓਰੈਕਸ, ਸਕੁਅਰ ਵਨ ਇੰਸ਼ੋਰੈਂਸ, ਉਹ ਹੋਣੀ ਆ ਹਜੇ।
ਠੀਕ ਹੈ। ਠੀਕ ਹੈ।
ਹੂੰ ਸਕੁਅਰ ਵਨ ਇੰਸ਼ੋਰੈਂਸ।
ਅੱਛਾ।
ਆਡੀਸ਼ਨ ਤੇ ਆਇਆ ਗਿਆ ਸੀ ਮੈਂ।
ਹੂੰ
ਮੇਰੇ ਕੋਲ ਆਡੀਸ਼ਨ ਲਈ ਮੈਂ ਸਿਲੈਕਟ ਹੋ ਗਿਆ ਸੀ। ਫਿਰ ਪਹਿਲਾਂ ਹੁੰਦਾ ਹੈ ਜਿੱਦਾਂ ਆਡੀਸ਼ਨ ਦਿੰਦੇ ਆ ਜਾ ਕੇ ਅਤੇ ਫਿਰ ਉਹ ਸਿਲੈਕਟ ਕਰਦੇ ਆ, ਫਿਰ ਇਨ ਪਰਸਨ ਬੁਲਾਉਂਦੇ ਆ।
ਹੂੰ ਹੂੰ
ਫਿਰ ਉੱਥੇ ਗੋਰੇ ਗੂਰੇ ਸੀ ਸਾਰੇ, ਪੰਜਾਬੀ ਦਾ ਕੋਈ ਸੀਗਾ ਹੀ ਨਹੀਂ।
ਠੀਕ ਹੈ।
ਫਿਰ ਉੱਥੇ ਮੇਰੇ ਕੋਲ ਕੋਈ ਪੇਜ ਪੂਜ ਨਹੀਂ ਸੀਗਾ, ਪੇਪਰ ਪੂਪਰ ਮੈਮੋਰਾਈਜ਼, ਦੂਜੇ ਮੈਮੋਰਾਈਜ਼ ਮੂਮਰਾਈਜ਼ ਕਰੀ ਜਾਂਦੇ ਸੀ।
ਹੂੰ ਹੂੰ
ਮੈਂ ਕਿਉਂਕਿ ਕਰਕੇ ਹੀ ਆਇਆ ਸੀ।
ਠੀਕ ਹੈ।
ਫਿਰ ਦੂਜੇ ਜਿੱਦਾਂ ਮੰਮੀ ਵੀ ਸੀ ਇੱਕ, ਅਤੇ ਫਿਰ ਉਹ ਮੁੰਡਾ ਕਹਿੰਦਾ ਇਹ ਤਾਂ ਪੇਪਰ ਹੀ ਨਹੀਂ ਲੈ ਕੇ ਆਏ, ਇਹਨੇ ਕਿੱਦਾਂ ਹੋ ਜਾਣਾ।
ਹੂੰ ਹੂੰ
ਅਤੇ ਮੇਰੇ ਮੰਮੀ ਨੂੰ ਪੁੱਛਿਆ ਵੀ ਸੀ ਉਹਨਾਂ ਨੇ ਕਿ ਤੂੰ ਸਰੀ ਤੋਂ ਆ?
ਠੀਕ ਹੈ। ਹੂੰ।
ਇੱਦਾਂ ਕਿੱਦਾਂ ਪਤਾ ਲੱਗ ਜਾਂਦਾ ਪੰਜਾਬੀ ਦੇਖ ਕੇ।
ਅੱਛਾ, ਤੁਹਾਡੀ ਬੋਲੀ ਤੋਂ ਵੀ ਪਤਾ ਲੱਗ ਜਾਂਦਾ।
ਹੂੰ।
ਅੱਛਾ, ਫਿਰ ਪੰਜਾਬ ਦੀ ਕਿਹੜੀ ਚੀਜ਼ ਉੱਥੇ ਘਰ ਦੇ ਬਣਾ ਬਣੂ ਕੇ ਖਵਾਉਂਦੇ ਆ ਵੀ ਔਜਲਾ ਸਾਹਿਬ ਅੱਜ ਤੁਹਾਨੂੰ ਆਹ ਬਣਾ ਕੇ ਖਵਾਉਂਦੇ ਆ? ਇੱਧਰ ਸਾਗ ਸੂਗ ਚੱਲਦਾ ਉੱਧਰ ਵੀ ਤੁਹਾਡੇ?
ਹੂੰ।
ਕਿੰਨੇ ਕਿੰਨੇ ਕਈ ਇੱਥੇ ਤਾਂ ਸਾਡੇ ਤਾਂ ਕਈ ਦਿਨ ਚੱਲੀ ਜਾਂਦਾ ਇੱਕੋ ਹੀ ਸਾਗ, ਤੁਹਾਡੇ ਵੀ ਇੱਦਾਂ ਹੀ ਚੱਲਦਾ?
ਸਾਗ ਰੋਟੀ।
ਸਾਗ ਰੋਟੀ ਚੱਲਦਾ। ਅੱਛਾ, ਸਿੱਧੂ ਬਾਰੇ ਆਪਾਂ ਗੱਲ ਕਰਦੇ ਸੀ, ਸਿ- ਸਿੱਧੂ ਦੇ ਗਏ ਹੋ ਕਦੇ?
ਗਾਜ
ਮੂਸੇ ਜਾਣ ਦਾ ਮੌਕਾ ਮਿਲਿਆ ਜਾਂ ਨਹੀਂ ਕਦੇ ਗਏ ਸਿੱਧੂ ਦੀ ਹਵੇਲੀ?
ਨਹੀਂ।
ਨਹੀਂ, ਮਤਲਬ ਹੈਗਾ ਮਨ ਦੇ ਵਿੱਚ ਵੀ ਉਹਦਾ ਮਤਲਬ ਪਤਾ ਹੀ ਹੁੰਦਾ ਆਰਟਿਸਟ ਬਾਰੇ ਵੀ ਕਿੱਦਾਂ ਦਾ ਸਿੱਧੂ ਸੀਗਾ। ਮਤਲਬ ਤੁਹਾਨੂੰ ਉਹਦੇ 'ਚ ਕੁਝ ਲੱਗਦਾ ਵੀ ਤੁਸੀਂ ਉਹਦੇ 'ਚੋਂ ਕੁਝ ਇੰਸਪਾਇਰ ਹੁੰਦੇ ਹੋ ਜਾਂ ਉਹਦੀ ਜਿਹੜੀ ਚੀਜ਼ ਹੈ ਤੁਸੀਂ ਆਪਣੇ ਅੰਦਰ ਲਿਆਉਣ ਦੀ ਕੋਸ਼ਿਸ਼ ਕਰਦੇ ਹੋ?
ਅਣਖੀ।
ਅਣਖੀ ਸੀ?
ਹੂੰ।
ਅਣਖੀ ਆ ਗੀਤ ਜੱਟ ਦੇ।
ਅੱਛਾ, ਤੁਸੀਂ ਕਿਸ ਹਿਸਾਬ ਦੀ ਅਣਖ ਚਾਹੁੰਦੇ ਹੋ? ਮਤਲਬ ਵੀ ਅੱਗੇ ਤੁਸੀਂ ਵੀ ਇੱਕ ਪੱਗ ਵਾਲਾ ਰੂਪ ਵੀ ਦੇਖਿਆ ਮੈਂ ਤੁਹਾਡਾ, ਉਹ ਪੱਗ ਫਿਰ ਕਿਹਦੇ ਕਰਕੇ, ਸਿੱਧੂ ਕਰਕੇ ਬੰਨੀ ਜਾਂ ਉਹ ਹੋਰ ਸੀ ਕੁਛ ਉਹਦੇ ਲਈ ਵੀ ਮਤਲਬ ਬੰਦਾ ਇੰਸਪਾਇਰ ਹੁੰਦਾ ਵੀ ਯਾਰ ਸਿੱਧੂ ਵਰਗੇ ਪੱਗ ਬੰਨ੍ਹਦਾ, ਦਿਲਜੀਤ ਪੱਗ ਬੰਨ੍ਹਦਾ, ਅਰਮਾਨ ਵੀ ਬੰਨ੍ਹ ਲੈ।
ਹੂੰ। ਹੂੰ ਤੇ ਫਿਰ ਔਜਲਾ ਵੀ ਬੰਨ੍ਹਦਾ ਆ।
ਹਾਂ, ਅਗਲੇ ਨੇ ਸਭ ਨੇ, ਹਾਂ, ਕਈ ਪੱਗਾਂ 'ਚ ਬੰਨੀ ਹੈ ਨਾ।
ਸ਼ੇਕ ਦੇ ਵੀਡੀਓ 'ਚ। ਹੂੰ।
ਗੱਲਬਾਤ ਆਪਣੇ ਵੀ ਅੱਗੇ ਇਨ ਫਿਊਚਰ ਕੀ ਆ ਰਿਹਾ ਤੁਹਾਡਾ?
ਆਇਆ ਤਾਂ ਹਜੇ ਤੱਕ ਕੁਛ ਨਹੀਂ, ਆਪਣੇ ਘਰ ਬਗਾਨੇ ਮੂਵੀ ਆਉਣੀ ਆ, ਤੁਸੀਂ ਵੀ ਦੇਖਿਓ, ਸਾਰੇ ਦੇਖਿਓ।
ਹੂੰ। ਅੱਛਾ, ਪੱਕਾ ਮੈਂ ਹੁਣੇ ਤੋਂ ਤਿਆਰੀ ਕਰ ਰਿਹਾ ਵੀ ਕਦੋਂ ਆ।
ਜੁਲਾਈ ਬਾਰਾਂ ਹੋਣੀ ਆ।
ਅੱਛਾ, ਵਧੀਆ, ਵੇਟ ਆ ਪੂਰੀ।
ਬਹੁਤ ਵਧੀਆ। ਹੂੰ।
ਅੱਛਾ, ਡਾਇਰੈਕਟਰ ਸਾਹਿਬ ਨੇ ਕੋਈ ਸੀਨ ਤਾਂ ਇਦਾਂ ਦਾ ਕੋਈ ਯਾਦਗਾਰੀ ਹੈਗਾ ਜਿੱਥੇ ਮਤਲਬ ਬੰਦੇ ਨੂੰ ਲੱਗਦਾ ਕਿ ਕਿਸੇ ਡਾਇਰੈਕਟਰ ਸਾਹਿਬ ਨੇ ਜਾਂ ਕਿਸੇ ਅਸਿਸਟੈਂਟ ਨੇ ਜਾਂ ਕਿਸੇ ਵੱਡੇ ਡਾਇਰੈਕਟਰ ਨੇ ਤੁਹਾਨੂੰ ਐਪਰੀਸ਼ੀਏਟ ਕਰਿਆ ਹੋਵੇ ਵੀ ਆਹ ਸੀਨ ਅਰਮਾਨ ਤੂੰ ਬਹੁਤ ਵਧੀਆ ਪਲੇ ਕਰਿਆ?
ਹੂੰ, ਸਾਰੇ ਕਲੈਪ ਕਰਦੇ ਹੁੰਦੇ ਸੀ।
ਅੱਛਾ, ਠੀਕ ਹੈ।
ਹੂੰ, ਬਹੁਤ ਸਪੋਰਟਿਵ ਸੀ।
ਅੱਛਾ, ਹੁਣ ਕੀ ਚਾਹੁੰਦੇ ਹੋ ਮਤਲਬ ਵੀ ਆਪਣੇ ਆਪ ਤੇ ਕੀ ਅਰਮਾਨ ਆ ਤੁਹਾਡਾ ਵੀ ਇਨ ਫਿਊਚਰ ਮੈਂ ਇਸ ਤਰ੍ਹਾਂ ਦਾ ਸਟਾਰ ਬਣਨਾ? ਇੱਕ ਤਾਂ ਹੁੰਦਾ ਵੀ ਬਹੁਤ ਵੱਡਾ ਸਟਾਰ ਬਣਨਾ, ਪੈਸੇ ਵਾਲੇ ਕਮਾਏ ਕਰਨੇ ਆ, ਇੱਕ ਹੁੰਦਾ ਵੀ ਹੰਬਲ ਰਹਿਣਾ, ਕੀ ਕਿੱਦਾਂ?
ਹੰਬਲ।
ਹੰਬਲ। ਤੇ ਕਿਹਦਾ ਅੱਜ ਕੀ ਮਤਲਬ thanks ਕਿਹਦਾ ਕਰਦੇ ਹੋ ਹਮੇਸ਼ਾ ਜਿਹੜੇ ਤੁਹਾਡੇ ਨਾਲ ਰਹਿੰਦੇ ਨੇ? ਕੁਛ ਹੁੰਦੇ ਨੇ ਜਿਨ੍ਹਾਂ ਦਾ ਅਸੀਂ ਹਮੇਸ਼ਾ ਉਹ ਕਹਿੰਦੇ ਆ ਕੈਮਰੇ ਸਾਹਮਣੇ ਵੀ ਇਹ ਸਾਡੀਆਂ ਸੱਜੀਆਂ ਖੱਬੀਆਂ ਬਾਹਾਂ ਨੇ, ਪੇਰੈਂਟਸ ਤੋਂ ਇਲਾਵਾ ਕੁਛ ਫਰੈਂਡਸ ਵੀ ਹੁੰਦੇ ਨੇ ਜਾਂ ਕੁਛ ਹੁੰਦੇ ਨੇ ਕੋਈ?
Friends, mummy.
ਅੱਛਾ।
ਮੰਮੀ ਡੈਡੀ, ਮੰਮੀ ਮੈਨੂੰ ਲੈ ਕੇ ਜਾਂਦੀ ਆ ਕਿਉਂਕਿ ਫਿਰ ਡੈਡੀ ਨੇ ਕੰਮ ਵੀ ਕਰਨਾ ਹੁੰਦਾ।
ਅੱਛਾ, ਠੀਕ ਹੈ। ਤੇ ਡੈਡੀ ਕਦੇ ਕਹਿੰਦੇ ਨਹੀਂ, ਕਹਿੰਦੇ ਯਾਰ ਮੈਂ ਤਾਂ ਇੱਥੇ ਸਾਰੀ ਉਮਰ ਕੰਮ ਚ ਟਪਾਊਂਗਾ ਤੇ ਤੂੰ ਐਕਟਿੰਗ ਵਾਲੇ ਪਾਸੇ ਦੀ ਨਾਲ ਨਾਲ ਹੋਰ ਵੀ ਧਿਆਨ ਕਰੀ, ਕਿਉਂਕਿ ਸਟੱਡੀ ਵੀ ਜ਼ਰੂਰੀ ਆ, ਸਾਰਾ ਕੁਝ ਜ਼ਰੂਰੀ ਆ।
ਹੂੰ।
ਹੂੰ।
ਹਾਂ, ਉਹ ਤਾਂ ਮੈਨੂੰ ਪਤਾ ਹੀ ਆ।
ਠੀਕ ਹੈ, ਸਟੱਡੀ ਵੀ ਕਰਨੀ ਹੈ।
ਸਟੱਡੀ।
ਕੀ ਅੱਗੇ ਪੜ੍ਹਾਈ ਦੇ ਵਿੱਚ ਕੀ ਸੋਚਿਆ ਵੀ ਆਹ ਕੁਛ ਕਰਨਾ?
ਪੜ੍ਹਾਈ ਦੇ ਵਿੱਚ ਤਾਂ
ਮਤਲਬ ਵੀ ਅੱਗੇ ਬੰਦਾ ਸੋਚਦਾ ਕੋਈ ਵੀ ਥੋੜ੍ਹੀ ਹਾਇਰ ਸਟੱਡੀ ਕਰੂੰਗਾ, ਇਸ ਜੋਨਰ ਦੀ ਕਰੂੰਗਾ, ਇੱਦਾਂ ਕਰੂੰਗਾ, ਹਨਾ?
ਹੂੰ ਹਜੇ ਤੱਕ ਨਹੀਂ।
ਮੈਥ ਮੈਥ ਮੂਥ ਝੱਟ ਠੀਕ ਹੈ ਪੰਜਾਬੀਆਂ ਦਾ ਵੈਸੇ ਹੁੰਦਾ ਨਹੀਂ।
ਮੈਥ ਹੂੰ ਵਧੀਆ ਚੱਲੀ ਜਾਂਦਾ।
ਹਾਂ, ਚੱਲੀ ਜਾਂਦਾ। ਉੱਧਰ ਵੀ ਪੰਜਾਬੀ ਪੜ੍ਹਾਉਂਦੇ ਆ ਹੈਗਾ?
ਹਾਂ, ਮੈਂ ਜੀ ਏ ਡੀ ਜਾਂਦਾ, ਗੁਰੂ ਅੰਗਦ ਦੇਵ ਐਲੀਮੈਂਟਰੀ ਪੰਜਾਬੀ ਸਕੂਲ, ਉਹਦੇ 'ਚ ਇੱਕ ਸਬਜੈਕਟ ਹੁੰਦਾ।
ਠੀਕ ਹੈ। ਤੇ ਠੀਕ ਹੈ, ਕੀ ਉੱਥੇ ਕੀ ਸਿੱਖਦੇ ਹੋ ਤੁਸੀਂ, ਮਤਲਬ ਪੰਜਾਬੀ ਕਿੱਦਾਂ ਜੇ ਸਿਖਾਉਂਦੇ ਆ ਉੱਥੇ?
ਪਾਠ ਸੁਣਾਉਂਦੇ ਆ ਅਤੇ ਲਿਖਣਾ ਪੜ੍ਹਨਾ।
ਠੀਕ ਹੈ। ਪੰਜਾਬੀ ਵੈਸੇ ਇੱਕ ਦੂਜੇ ਨੂੰ ਗਾਲਾਂ ਬਹੁਤ ਸਿਖਾਉਂਦੇ ਆ, ਤੁਹਾਨੂੰ ਤਾਂ ਨਹੀਂ ਸਿਖਾਈਆਂ ਕਿਸੇ ਨੇ?
ਨਹੀਂ।
ਮਤਲਬ ਆਮ ਤੌਰ 'ਤੇ ਇਹ ਆ ਵੀ ਜਦੋਂ ਦੋ ਪੰਜਾਬੀ ਇਕੱਠੇ ਹੁੰਦੇ ਆ, ਇੱਕ ਦੂਜੇ ਨੂੰ ਗਾ- ਇਹ ਸਿਖਾਉਂਦੇ ਆ ਛੋਟੇ ਜਵਾਕਾਂ ਨੂੰ ਵੀ ਗਾਲ ਇੱਦਾਂ ਕੱਢਣੀ ਹੈ।
ਨਹੀਂ, ਸਕੂਲ ਨਹੀਂ ਚੱਲਦਾ।
ਅੱਛਾ, ਨਹੀਂ ਉੱਦਾਂ ਯਾਰ ਦੋਸਤ ਸਰਕਲ ਦੇ ਤਾਂ ਹੁੰਦੇ ਹੀ ਆ ਬੰਦੇ।
ਨਹੀਂ, ਅਸੀਂ ਕੱਢਦੇ।
ਅੱਛਾ, ਵਧੀਆ ਵਧੀਆ ਰਹਿੰਦੇ ਹੋ।
ਹੂੰ।